ਅਸੀਂ ਖਾਣ ਪੀਣ ਜਾਂਦੇ ਪਏ ਸੀਗੇ, ਪਿੱਛੇ ਸਾਡੇ ਦੋ ਤਿੰਨ ਗੱਡੀਆਂ ਦਾ ਰੈਕਿੰਗ ਲੱਗੀ ਹੋਈ ਸੀਗੀ ਤੇ ਉਸ ਤੋਂ ਬਾਅਦ ਸਾਰੀਆਂ ਪੰਜ ਗੱਡੀਆਂ ਹੋਰ ਆ ਗਈਆਂ। ਪੰਜ ਸੱਤ ਗੱਡੀਆਂ ਸੀਗੀਆਂ, ਸਾਰੀਆਂ ਸਾਡੇ ਮਗਰ ਲੱਗ ਗਈਆਂ ਤੇ ਗੋਲੀਆਂ ਚਲਾਉਣ ਲੱਗ ਪਈਆਂ। ਇੱਕ ਮੁੰਡੇ ਦੀ ਡੈਥ ਹੋ ਗਈ, ਮਗਰ ਲੱਗ ਗਏ, ਭਜਾ ਕੇ ਆਪਦੀ ਜਾਨ ਬਚਾ ਕੇ ਗਿਆ ਤੇ ਅੱਗੇ ਗੋਲੀ ਮੇਰੇ ਇੱਕ ਇੱਥੇ ਲੱਗੀ ਹੈ ਤੇ ਮੁੰਡੇ ਦੀ ਇੱਕ ਦੀ ਡੈਥ ਹੋ ਗਈ।
ਕੀ ਕਾਰਨ, ਇਹ ਕਿੱਥੇ ਕੋ ਮਾਮਲਾ ਹੋਇਆ ਹੈ?
ਇਹ ਹੋਇਆ ਜੀ ਮਾਮਲਾ, ਅਸੀਂ ਇੱਧਰੋਂ ਗਿਆ, ਸਾਡੇ ਪਿੱਛੇ ਇਹ ਚੌਂਕ 'ਚੋਂ ਲੱਗੀ, ਚੌਂਕ 'ਚੋਂ ਹੀ ਘੁੰਮ ਕੇ ਫਿਰ ਨਹਿਰੋਂ ਨਹਿਰ ਆਏ, ਨਹਿਰੋਂ ਤੇ ਮਗਰ ਮਗਰ ਲਾ ਕੇ ਸਾਡੇ ਇੱਧਰ ਨਵੇਂ ਜੀਰਾ ਰੋਡ ਤੇ ਗੇਟ ਥੋੜ੍ਹੀ ਜਿਹੀ ਮਗਰ ਲੱਗੇ। ਇੱਥੋਂ ਹੀ ਸਾਰੇ ਸ਼ਹਿਰ ਵਿੱਚ ਪਾ ਕੇ ਬੱਸ ਅੱਡੇ ਥਾਣੇ ਲੰਘਾ ਕੇ ਸਾਈਡ ਬਚਾ ਕੇ ਹੀ ਗਿਆ ਵਾ ਤੇ ਗੋਲੀਆਂ ਚਲਾਉਂਦੇ ਰਹੇ ਸਾਰੇ ਰਸਤੇ।
ਮੇਰਾ ਨਾਮ ਸਨੀ ਜੀ, ਮੈਂ ਰਹਿਣ ਵਾਲਾ ਬਸਤੀ ਮਾਛੀਆਂ ਵਾਲੇ ਜੀਰੇ ਤੋਂ। ਇਹ ਅਸੀਂ ਗੱਡੀ ਪਲਟੀ ਵੇਖੀ ਹੈ, ਗੱਡੀ ਦੇ ਵਿੱਚੋਂ ਅਸੀਂ ਬੰਦਾ ਕੱਢਿਆ ਤੇ ਹਸਪੀਟਲ ਲੈ ਆਏ ਆ। ਬਾਕੀ ਹੋਰ ਸਾਨੂੰ ਇਹਦਾ ਕੋਈ ਜਾਣਕਾਰੀ ਨਹੀਂ ਹੈਗੀ ਇਹਦੇ ਬਾਰੇ।
ਕਿਹੜੀ ਗੱਡੀ ਸੀ?
ਗੱਡੀ ਸਵਿਫਟ ਆਈ ਜੀ।
ਸਵਿਫਟ ਕੇ ਨੋਵਾ? ਗੱਡੀ ਪਲਟੀ ਸਾਨੂੰ ਨਾ ਪਿੱਛੋਂ ਨਾ ਆਵਾਜ਼ ਆਈ ਜਿਵੇਂ ਕੋਈ ਫਾਇਰ ਚੱਲਿਆ, ਗੋਲੀ ਚੱਲੀ ਆ।
ਨਹੀਂ ਜੀ, ਇਹਨੇ ਗੱਡੀ ਪਲਟੀ ਜੀ।
ਸਾਨੂੰ ਆਵਾਜ਼ ਆਈ, ਅਸੀਂ ਭੱਜ ਕੇ ਗਏ, ਸਾਰਾ ਮਹੱਲਾ ਤੋਂ ਬਾਹਰ ਗਿਆ ਕੇ ਵੇਖਿਆ ਗੱਡੀ ਪਲਟੀ ਪਈ ਸੀ, ਵਿੱਚੋਂ ਥੱਲੇ ਆਏ ਪਏ ਸੀਗੇ। ਮਹੱਲੇ ਵਾਲੇ ਸਾਰਿਆਂ ਨੇ ਚੱਕ ਕੇ ਅਸੀਂ ਕੱਢਿਆ ਉਹਨਾਂ ਨੂੰ ਬਾਹਰ। ਇੱਕ ਉਹ ਮੁੰਡਾ ਹੋਰ ਉਹਦੇ ਨਾਲ ਸੀ, ਉਹਨੂੰ ਮੋਟਰਸਾਈਕਲ ਤੇ ਪਤਾ ਨਹੀਂ ਕਿੱਧਰ ਗਿਆ ਚੱਲਿਆ, ਉਹ ਨਾਲ ਹੀ ਸੀਗਾ ਤੇ ਇਹਨੂੰ ਇਹ ਗੱਡੀ ਦੇ ਥੱਲੇ ਆਇਆ ਹੋਇਆ ਸੀਗਾ। ਅਸੀਂ ਗੱਡੀ ਚੱਕੀ ਤੇ ਇਹਨੂੰ ਕੱਢਿਆ ਸੀ ਤੇ ਇਹਨੂੰ ਮੋਟਰਸਾਈਕਲ ਤੇ ਪਾਇਆ ਤੇ ਹਸਪੀਟਲ ਲੈ ਆਂਦਾ।
ਜਦੋਂ ਪੇਸ਼ੈਂਟ ਆਇਆ, ਉਹਦਾ ਨਾਮ ਕੁਲਵਿੰਦਰ ਸਿੰਘ ਦੱਸਿਆ ਜਾ ਰਿਹਾ ਜੀ, ਜੋ ਕਿ ਲక్ష్ਮਣ ਸਿੰਘ ਦਾ ਪੁੱਤਰ ਦੱਸਿਆ ਜਾ ਰਿਹਾ। ਤੇ ਆਪਾਂ ਇਹਦੇ ਬਾਰੇ ਦੇਖਿਆ, ਜਦੋਂ ਆਪਣੇ ਕੋਲ ਆਇਆ ਬਹੁਤ ਹੀ ਗੰਭੀਰ ਹਾਲਤ ਵਿੱਚ ਸੀਗਾ। ਪਹਿਲੀ ਗੱਲ ਤਾਂ ਉਹ ਜਿਉਂਦਾ ਹੀ ਨਹੀਂ ਸੀਗਾ ਜਦੋਂ ਅਸੀਂ ਦੇਖਿਆ ਹੈਗਾ, ਜਦੋਂ ਸਾਡੇ ਕੋਲ ਆਇਆ ਵਾ ਮੌਕੇ ਤੇ। ਠੀਕ ਹੈ ਜੀ। ਇਸ ਤੋਂ ਇਲਾਵਾ ਜੋ ਵੀ ਹੈ ਇਹ ਫੋਰੈਂਸਿਕ ਐਕਸਪਰਟ ਹੀ ਦੱਸਣਗੇ ਕਿ ਇਹਨਾਂ ਨਾਲ ਕੀ ਹੋਇਆ, ਕੀ ਵਾਪਰਿਆ, ਕਿਸ ਥਾਂ ਕਰਕੇ ਕਿਉਂ ਮੌਤ ਹੋਈ ਹੈ, ਇਸ ਦਾ ਕਾਰਨ ਸਾਰੇ ਉਹੀ ਦੱਸਣਗੇ ਤੇ ਅਸੀਂ ਜੋ ਬਣਦੀ ਕਾਰਵਾਈ ਹੈ ਇਹਦਾ ਪੂਰਾ ਹੱਲ ਕਰਾਂਗੇ।
ਸਰ।
ਅਸੀਂ ਅਜੇ ਕੁਛ ਨਹੀਂ ਦੱਸ ਸਕਦੇ, ਜੋ ਵੀ ਜਾਣਕਾਰੀ ਹੈ ਉਹ ਫੋਰੈਂਸਿਕ ਓਪੀਨੀਅਨ ਤੋਂ ਬਾਅਦ ਹੀ ਅਸੀਂ ਦੱਸਾਂਗੇ।